ਨਟ ਕੱਢਣਾ ਤਾਂ ਟੁੱਟਿਆ ਵਾ ਇਹਦਾ ਜੁਆਇੰਟ ਵਾਲਾ। ਅੰਕਲ ਆ ਗਿਆ, ਕਹਿੰਦਾ ਕਢਾਏ ਦੇ ਬਿੰਦਰ, ਵੈਲਡਿੰਗ ਸੈੱਟ ਲਿਆਂਦਾ ਜੀ ਸਿਆਲਬੇ ਤੋਂ, ਲੱਗੇ ਵੇ ਨਟ ਕੱਢਣ। ਨਟ ਉਹ ਹੈ ਜੀ ਜਿਹੜਾ ਛਤਰੀ ਦੇ ਡੰਡੇ ਵਾਲਾ ਹੁੰਦਾ ਜੀ, ਉਰੇ ਵਾਲਾ। ਉਹ ਨਟ ਵੀ ਨਟ ਨੌ ਹੀ ਨਹੀਂ ਲੈ ਰਿਹਾ ਨਿਕਲਣ ਦਾ ਜੀ। ਤਾਂ ਕਰਕੇ ਜੀ ਹੁਣ ਸੋਚ ਰਹੇ ਆਂ ਵੀ ਦੇਖੋ ਕਿਆ ਬਣਦਾ, ਕਿਆ ਕਰ ਸਕਦੇ ਜੀ। ਚਲੋ ਇੱਕ ਐਂ ਹੋਇਆ ਵਾ ਮਨ ਨੂੰ, ਹੁਣ ਇਹਨੂੰ ਹੁੰਨੇ ਵੀ 10 ਕੁ ਨਟੇ ਆ ਜੀ, 8-10 ਨਟੇ ਹੁੰਨੇ ਜੁਆਇੰਟ ਦੇ। ਐਂ ਤਾਂ ਇੱਕ ਨਟੇ ਐ ਵੀ ਚਲੋ ਪਹਿਲਾਂ ਵੀ ਚੱਲੇ ਰਿਹਾ ਤਾਂ ਅੰਕਲ ਆ ਗਿਆ, ਕਹਿੰਦਾ ਜੇ ਯਾਰ ਨਿਕਲਦਾ ਬਿੰਦਰ ਤਾਂ ਕਢਾਏ ਲੋ, ਕਹਿੰਦਾ ਵੀ ਮੇਰਾ ਕੰਮ ਗੰਨੇ ਗੁੰਨੇ ਦਾ, ਕਹਿੰਦਾ ਟੋਚਨ ਵੀ ਪੈ ਜਾਂਦੇ। ਤਾਂ ਮੈਂ ਕਿਹਾ ਭਾਈ ਦੇਖ ਲੈਂਦੇ, ਹੁਣ ਦੇਖਦੇ ਆਂ ਕਿਆ ਬਣਦਾ। ਤੇ ਬਾਕੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ, ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਚੱਲ ਰਿਹਾ ਜੀ ਕੰਮ, ਨਵੇਂ ਸਾਲ ਦੇ ਵਿੱਚ ਟਰੈਕਟਰ ਆਇਆ ਬਾਈ ਇਹ 2-3 ਤਰੀਕ ਦਾ, 4 ਦਾ ਜੀ, 4 ਦਾ ਪੇਸ਼ ਅੱਗੇ ਤੁਹਾਨੂੰ ਬਲੌਗ ਮਿਲੂਗਾ, 4 ਤਰੀਕ ਦਾ ਆਇਆ ਵਾ ਕੱਲ੍ਹ ਦਾ ਇਹ। ਤੇ ਇਹਦਾ ਖੋਲ੍ਹ ਕੇ ਕੜਾ ਪਾਉਣਾ ਤਾਂ ਕੜਾ ਪਾ ਕੇ ਤਾਂ ਵੀਲ ਕੱਸਤੇ ਆ ਜੀ। ਦੇਖ ਲਓ ਜੀ, ਬਾ ਹੁਣ ਕਲੱਚ ਕੱਸਣਾ ਤਾਂ ਮੈਂ ਸੋਚਿਆ ਵੀ ਚਲੋ ਕਢਾਏ ਦਿੰਨੇ ਜੇ ਨਿਕਲ ਗਿਆ, ਪਰ ਲੱਗਦਾ ਨਹੀਂ ਜੀ। ਇਹ ਛਤਰੀ ਵਾਲਾ ਨਟ ਤਾਂ ਕਿਤੇ ਬੰਦੇ ਨੇ ਜ਼ਿਆਦਾ ਟਾਈਟ ਕਰਤੇ ਆ, ਜਦ ਖੋਲ੍ਹਿਆ ਫਿਰ ਕੁਛ ਨਾ ਛਤਰੀ ਵਾਲਾ ਪੈਪ ਹੈ ਜਿਹੜਾ, ਇਹਦੇ 'ਚ ਪਾਣੀ ਪਈ ਜਾਂਦਾ ਜੀ, ਪਾਣੀ ਆ ਕੇ ਨਟ ਕੋਲ ਰੁਕੀ ਜਾਂਦਾ, ਉਹ ਵੀ ਜਰ ਜੁਰ ਜੀ ਲੱਗ ਕੇ ਨਟ ਟੁੱਟ ਗਿਆ ਇਹ। ਕੁਛ ਇਹਦੇ 'ਚ ਅਰਥ ਤਾਂ ਬਾਈ, ਅਰਥ, ਉਹ ਅਰਥ ਹੈ ਨਾ, ਜੇ ਢਿੱਲ ਪਈ ਜਾਵੇ ਉਹ ਅਰਥ ਗਰਮ ਕਰਕੇ ਨਟ ਨੂੰ ਨਾ ਅੰਦਰ ਸੀਜ਼ ਕਰ ਦਿੰਦਾ। ਮੇਨ ਤਾਂ ਅਰਥ ਤਾਂ ਇਹਦੇ 'ਚ ਹੈ ਨਾ। ਤੇ ਇਹ ਬਲੌਗ ਤਾਂ ਤੁਹਾਨੂੰ ਜ਼ਿਆਦਾਤਰ ਦੁਕਾਨ ਦਾ ਹੀ ਮਿਲ ਰਿਹਾ ਜੀ। ਆਪਾਂ ਤਾਂ ਜੀ ਵੈਲਡਿੰਗ ਸੈੱਟ ਲਿਆ ਸਕਦੇ ਤੇ ਬੰਦਾ ਵੀ ਲਿਆਏ, ਨਿਕਲਿਆ ਨਾ ਨਿਕਲਣਾ ਤਾਂ ਹੁਣ ਨਟ ਦੀ ਮਰਜ਼ੀ ਹੈ। ਪਰ ਐਂ ਤਾਂ ਢੰਗ ਤਾਂ ਸਾਨੂੰ ਇਹ ਵਰਤਣੇ ਪੈਣੇ, ਜਾਂ ਮਿਸਤਰੀ ਸਾਹਿਬ ਵਰਤੂ ਸਾਡਾ ਕੋਈ ਢੰਗ। ਮੈਂ ਤਾਂ ਹੁਣ ਜੋੜਨਾ ਤਾਂ ਜੀ ਇਹ। ਬਾਹ ਸਟਾਕ ਹੈ ਪ੍ਰੈਸ਼ਰ ਪਲੇਟ, ਕਲੱਚ ਕੱਸ ਕੇ ਬਸ ਜੋੜਨਾ। ਜੋੜੇ ਤੇ ਬਾਅਦ ਆਪਣੇ ਵੱਜ ਗਏ ਜੀ, ਹੁਣ 4 ਦਾ ਟਾਈਮ ਹੋ ਗਿਆ ਹੋਣਾ, 3:30, 4 ਦਾ। ਮੈਂ ਸੋਚ ਰਿਹਾ ਅੱਜ ਦੇ ਹੋ ਜਾਵੇ ਟਰੈਕਟਰ। ਇਹ ਬਾਈ ਵੀ, ਅੰਕਲ ਵੀ ਕਹਿ ਰਿਹਾ ਕੱਲ੍ਹ ਨੂੰ ਪਰਚੀ ਹੈ ਗੰਨੇ ਦੀ, ਟਰਾਲਾ ਖੜਾਉਣਾ ਲੋਡ ਹੋਣਾ ਇਹਨੂੰ। ਚਲੋ ਦੇਖਦੇ ਹਾਂ ਹੁਣ ਕਿਆ ਕੁਛ ਬਣਦਾ।
19 ਨੰਬਰ ਦੇ ਜੀ।
19 ਨੰਬਰ ਗੋਟੀ ਬਾਈ, ਦੇਖਦੇ ਹਾਂ ਹੁਣ ਖੁੱਲੂ ਇਹ। ਪਹਿਲਾਂ ਮਾੜੀ ਸੱਟੇ ਦੇ ਲੈਂਦਾ ਇੱਕ ਵਾਰ, ਹਲਕੀ ਹੈ ਨਾ ਇਹ ਸੱਟ ਜੀ ਦੇ ਕੇ ਅੱਗੇ ਪਿੱਛੇ ਜਿਹਾ ਕਰਕੇ। ਹੁਣ ਤਾਂ ਲੱਗਦਾ ਬਈ ਅੰਦਰ ਤੇ ਘੁੰਮਿਆ ਹਨਾ।
ਪਹਿਲਾਂ ਵੀ ਐਂ ਤਾਂ ਅੰਦਰ ਦਾ।
ਪਹਿਲਾਂ ਵੀ ਐਂ ਕਰਦਾ ਤਾ ਜੀ, ਪਹਿਲਾਂ ਅਸੀਂ ਨਟ ਛੋਟਾ ਲਾਇਆ ਤਾ ਜੀ, ਹੁਣ 19 ਦਾ ਲਾਇਆ। ਅੰਦਰ ਦੇ ਘੁੰਮ ਰਿਹਾ ਹੁਣ ਤਾਂ, ਜਿਹੜਾ ਘੁੰਮ ਰਿਹਾ ਮਾੜਾ ਜਿਹਾ ਕੁ ਵੀ, ਪਰ ਐ ਨਹੀਂ ਪਤਾ ਵੀ ਐ ਹਿੱਲ ਕੇ ਕਿਤੇ ਗਰਮ ਹੋ ਕੇ ਟੁੱਟ ਜਾਏ ਨਾ। ਹੁਣ ਤਾਂ ਬਰਾਬਰ ਤੇ ਟੁੱਟੂ ਜੇ ਟੁੱਟੂ, ਜਾਂ ਤਾਂ ਹੁਣ ਖੁੱਲ੍ਹ ਜੂਗਾ ਜਾਂ ਫਿਰ ਟੁੱਟ ਜੂਗਾ ਮੇਰੇ ਹਿਸਾਬ ਨਾਲ। ਗਰਮ ਹੋਇਆ ਵਾ ਮਾੜਾ, ਹਿਲਾਏ ਲੈ ਇਹਨੂੰ, ਇਹ ਖੁੱਲ੍ਹ ਜਾਏ।
ਯੋਰਕ ਪਾ ਲੈ ਹੋਰ ਜੇ ਪੈਂਦੀ। ਤੇ ਜੇ ਖੁੱਲ੍ਹ ਜਾਵੇ ਦੇਖਦੇ ਹਾਂ ਜੀ, ਨਹੀਂ ਤਾਂ ਫਿਰ ਆਪਾਂ ਨੇ ਜੋੜ ਦੇਣਾ ਬਾਈ। ਅੰਕਲ ਨੂੰ ਕਹਿਣਾ ਇੱਕ ਨਟ ਹੈ ਤਾਂ ਇਹਦੇ ਸੱਲ ਵੱਜ ਕੇ ਫਿਰ ਹਨਾ ਬਿੱਟ ਘੁਮਾਉਣਾ ਪਊਗਾ ਹਨਾ, ਬਿੱਟ ਘੁਮਾ ਕੇ ਫਿਰ ਦੁਬਾਰਾ ਇਹ ਚੂੜੀ ਪਾਣੀ ਪੈਣੀ ਹੈ।
ਹਾਂ।
ਹੁਣ ਤਾਂ ਇਲਾਜ ਇਹੀ ਹੈ, ਹੋਰ ਇਲਾਜ ਕੋਈ ਨਹੀਂ ਹੈ ਬਾਈ। ਪਹਿਲਾ ਲਾਇਆ ਵਾ ਜ਼ੋਰ ਦੀ, ਉਹ ਤਾਂ ਫੈਲ ਹੋ ਲਿਆ ਕੰਮ, ਹੁਣ ਦੂਜੀ ਵਾਰ ਲਾਇਆ ਨਟ।
ਪਾਣੀ ਪਿਆ ਨਹੀਂ?
ਪਾਣੀ ਤਾਂ ਹੈਗਾ, ਹਾਂ ਲਿਆਵਾਂ? ਖੁੱਲ੍ਹ ਜਾਊਗਾ ਜਾਂ ਸਿਰਾ ਬਸ, ਜੇ ਨਾ ਖੁੱਲਿਆ ਨਾ ਆਪਾਂ ਨੇ ਇਦਾਂ ਹੀ ਜੋੜ ਦੇਣਾ। ਚਲਾ ਤਾਂ ਇੱਕ ਐਂ ਤਾਂ ਵੀ ਕਲੱਚ ਖੁੱਲਿਆ ਵਾ, ਇੱਕ ਵਾਰ ਦੇਖ ਲਈਏ ਕਢਾ ਕੇ, ਸਾਡਾ ਫਰਜ਼ ਹੈ। ਨਾ ਕੁਛ ਬਣਿਆ ਫਿਰ ਦੇਖੀ ਜਾਊਗੀ ਯਾਰ। ਇੱਧਰ ਨੂੰ ਤਾਂ ਟਾਈਟ ਹਨਾ ਉੱਧਰ ਨੂੰ, ਪਰ ਐਂ ਵੀ ਦੋਏ ਪਾਸੇ ਹੀ ਘੁਮਾ ਕੇ ਲੋਟ ਆਉਣਾ ਇਹਨੇ। ਲਓ ਜੀ, ਜਦ ਕੰਮ ਫਸਦਾ ਨਾ ਐਂ ਫਸ ਜਾਂਦਾ ਜੀ। ਉਹ ਕਹਾਵਤ ਵੀ ਸੱਚ ਹੈ, ਕਹਿੰਦੇ ਅੱਖਾਂ ਦੇਖੀ ਮੱਖੀ ਖਾਈ ਨਹੀਂ ਨਾ ਜਾਂਦੀ। ਹੁਣ ਅੰਕਲ ਨੇ ਵੀ ਦੇਖ ਲਿਆ ਵੀ ਟੁੱਟਿਆ ਵਾ ਇਹ, ਉਹਨੂੰ ਤਾਂ ਪਤਾ ਹੀ ਤਾਂ। ਹੁਣ ਚੱਲ ਖੁੱਲ ਵੀ ਗਿਆ, ਅੰਕਲ ਕਹਿੰਦਾ ਖੁੱਲਿਆ ਵਾ, ਹੁਣ ਕਢਾ ਵੀ ਸਕਦੇ, ਨਹੀਂ ਤਾਂ ਫਿਰ ਆਹ ਜੁਆਇੰਟ ਗੈਲ ਲੱਗ ਗਿਆ ਨਾ ਇਹਦੇ ਅੰਦਰ ਹੈ, ਫਿਰ ਇਹ ਫ੍ਰੀ ਹੁੰਦਾ ਨਾ ਨਿਊਟਰਲ, ਇਹਦੇ 'ਚ ਗਾਹਾਂ ਚੂੜੀ ਆ ਉਹਦੇ 'ਚ, ਤਾਂ ਕਰਕੇ ਇਹ ਤਾਂ ਹੁਣ ਖੁੱਲਿਆ ਖੁੱਲਿਆ, ਨਹੀਂ ਫਿਰ ਤਾਂ ਖੁੱਲ ਜਾਣਾ ਵੈਸੇ, ਪਰ 100 'ਚੋਂ 98% ਉਮੀਦ ਹੈ ਨਹੀਂ, 1 ਜਾਂ 2% ਹੈ। ਉਹ ਦੇਖ ਲੈਂਦੇ ਜ਼ੋਰ ਲਾ ਕੇ ਵੀ ਕਿਆ ਬਣਦਾ, ਬਾਕੀ ਲੱਗਦਾ ਤਾਂ ਹੈ ਨਹੀਂ ਮੈਨੂੰ।
ਨਹੀਂ ਗਿਆ।
ਟੁੱਟ ਗਿਆ, ਪੈ ਗਿਆ ਰਲਾ, ਬਸ ਦੇਖ ਲੈ ਬਸ। ਚਲੋ ਇਹ ਦੇਖੋ ਜੀ, ਐਨ ਬਰਾਬਰ ਤੇ ਨਟ ਹੁਣ ਕਰ ਵੀ ਗਿਆ ਸਕਦਾ, ਮੁਸ਼ਕਲ ਹੈ। ਨਹੀਂ ਗੱਲ
ਪੱਧਰ ਹੀ ਟੁੱਟਿਆ।
ਐਨ ਬਰਾਬਰ ਹੀ ਟੁੱਟ ਗਿਆ ਨਾ। ਬਾ ਹੁਣ ਨਹੀਂ ਕੁਛ ਵੀ, ਰਹਿਣ ਦੇ ਫਿਰ ਹੁਣ ਤਾਂ ਫਿਰ ਰਹਿਣ ਦੋ ਹਨਾ, ਆਪਣੀ ਕੋਸ਼ਿਸ਼ ਹੋ ਲਈ। ਹੁਣ ਤਾਂ ਬਰਮਾ ਵੱਜਣਾ ਹੈ, ਡਰਿੱਲ ਵੱਜ ਕੇ ਨਾ ਬਿੱਟ ਵੱਜ ਕੇ ਦੁਬਾਰਾ ਚੂੜੀ ਨਿਕਲੂ, ਬਸ ਆਹੀ ਕਰ ਸਕਦੇ
ਗ੍ਰੈਂਡਰ ਚੱਲ ਰਿਹਾ, ਹੁਣ ਤਾਂ ਪਲੇਨ ਹੋ ਜੂਗਾ ਨਾ, ਜੈਨ ਨਹੀਂ ਵੜਦਾ।
ਹੈਂ।
ਗ੍ਰੈਂਡਰ ਹੈ ਨਾ ਪਿਆ ਕਿਸੇ ਦਾ।
ਹਾਂ,
ਉਹਦੇ ਤੇ ਪਲੇਨ ਕਰ ਦੇ, ਉਹਨੂੰ ਜੈਨ ਨਹੀਂ ਵੜੂਗਾ।
ਨਾ ਨਾ, ਉਰੇ ਜੈਨ ਨਹੀਂ ਹੁੰਦਾ, ਉਰੇ ਤਾਂ ਸੁੱਕਾ ਹੀ ਹੈ, ਉਰੇ ਕੋਈ ਪ੍ਰੋਬਲਮ ਨਹੀਂ। ਬਸ ਐਂ ਦੇਖ ਲੈ ਵੀ ਆਪਣੇ ਫੇਸ ਪਰ ਨਾ ਲੱਗੀ ਵੀ ਹੋਇਆ ਕੋਈ ਬਾਵਰੀ ਫੇਸ।
ਉਹੀ ਤਾਂ ਹੈ, ਉਹਦਾ ਗ੍ਰੈਂਡਰ ਚੱਲਦਾ, ਕੀ ਹੈਗਾ ਤੁਹਾਡੇ ਕੋਲ?
ਦੇਖ ਲੈਂਦੇ ਕਿਹਦੇ ਪਾਏ। ਚਲੋ ਠੀਕ ਹੈ ਜੀ, ਤੁਸੀਂ ਵੇਖੋ ਜੀ ਅੱਗੇ ਬਲੌਗ ਕਿਆ ਚੱਲ ਰਿਹਾ, ਤੇ ਅਸੀਂ ਹੁਣ ਗ੍ਰਾਈਂਡਰ ਵੇਖੀਏ ਕਿਤੇ ਮਿਲ ਗਿਆ। ਲੈ ਕਾਨੇ ਚੱਲਦਾ ਰਿਹਾ, ਬਾਬਲੂ ਕੋਲੇ ਆ ਮੈਨੂੰ ਲੱਗਦਾ ਅੰਦਰ। ਕਰੋ ਚੈੱਕ, ਇਹ ਤਾਂ ਪਈਆਂ ਗਾਜਰਾਂ ਜੀ ਆਪਣੀਆਂ, ਇਹ ਪਏ ਆਲੂ, ਇਹ ਪਈਆਂ ਮਿਰਚਾਂ, ਇੰਨੀਆਂ ਪਾਣੀਆਂ ਜੀ ਇਹਦੇ 'ਚ। ਤੇ ਗੱਲਬਾਤ ਇਸ ਤਰ੍ਹਾਂ ਹੈ, ਤੇ ਮੈਂ ਲੱਗਿਆ ਵੀ ਤੜਕਾ ਤਿਆਰ ਕਰਨ। ਤੜਕਾ ਮੈਂ ਕਾਹਦਾ ਤਿਆਰ ਕਰਨਾ ਜੀ, ਮੈਂ ਟਮਾਟਰ ਟਮੂਟਰ ਪਾ ਤੇ ਵੱਢ ਵੁੱਢ ਕੇ ਨਾ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਤੜਕਾ ਹੋ ਰਿਹਾ ਲਾਲ, ਗਰੇਵੀ ਜੀ ਬਣ ਗਈ, ਮੈਂ ਭੰਨ ਤੇ ਐਨ ਵਿੱਚ ਐਨ ਸਵਾਰ ਕੇ ਬਣਾ ਤੇ ਐਨ।
ਜੇ ਨਾ ਆਪਾਂ ਟਮਾਟਰ ਪਾ ਲਈਏ ਚਾਰ ਪੀਸ ਕਰਕੇ, ਵੱਡਾ ਵੱਡਾ ਹੋਵੇ, ਛੋਟਾ ਹੋਵੇ, ਦੋ ਪੀਸ ਕਰਤੇ ਚਾਰ, ਉਹਨਾਂ ਨੂੰ ਭੰਨ ਦਿਓ ਵਿੱਚ। ਭੰਨ ਕੇ ਨਾ ਫਿਰ ਉਹਨਾਂ ਵਧੀਆ ਐਨ ਮਿਕਸ ਹੋ ਜਾਣਾ ਜੀ। ਤੇ ਇਹ ਆਪਣਾ ਤੜਕਾ ਤਿਆਰ ਹੋ ਰਿਹਾ। ਮਨਜੀਤ ਦੀ ਲੱਗੀ ਡਿਊਟੀ, ਉਹ ਲੱਗੀ ਵੀ ਹੈ ਕਰਨਾ। ਆਹ ਨਾ ਗੈਸ ਬਹੁਤ ਲੀਕ ਹੋ ਰਹੀ ਉਰੇ ਦੀ। ਹੁਣ ਜੇ ਪੈਪ ਲਾਉਂਗੇ ਨਾ, ਦੇਖੋ ਘੁੰਮ ਗਈ ਨਾ, ਆਹ ਦੇਖੋ ਘੁੰਮ ਗਈ। ਮੈਂ ਅੱਜ ਪੈਪ ਨਵੀਂ ਪਾਣੀ ਹੈ ਜੀ ਇਹਦੀ, ਕਿਉਂਕਿ ਸਾਡੀ KYC ਹੋਈ ਤੀ ਗੈਸ ਸਿਲੰਡਰ ਦਾ, ਮਤਲਬ ਕਨੈਕਸ਼ਨ ਦੀ। ਉਹ ਇੱਕ ਪੈਪ ਗੈਲ ਜ਼ਰੂਰ ਦਿੰਦੇ। ਤੇ ਇਹ ਲਓ ਜੀ ਆਲੂ, ਆਪਣਾ ਗਾਜਰ ਮਟਰ ਤੇ ਆਲੂ ਗਾਜਰ ਮਟਰ, ਇਹ ਆਪਾਂ ਨੇ ਬਣਾਉਣੇ ਅੱਜ ਤੇ ਬਣਾਵਾਂਗੇ ਵੀ ਐਨ। ਤੇ ਮਨਜੀਤ ਦੀ ਡਿਊਟੀ ਲੱਗੀ ਆ ਭਾਂਡੇ ਧੋਣ 'ਚ। ਕਿਉਂ ਬਾਈ ਮਨਜੀਤ? ਤੇ ਮਨਜੀਤ ਸਾਡੀ ਕੱਲ੍ਹ ਨਾ ਮਨਜੀਤ ਨੇ ਸਾਰੇ ਕੱਪੜੇ ਧੋਏ। ਮਨਜੀਤ, ਸਾਂਭ ਆ ਕੇ ਪਾ ਲੂਣ ਮਿਰਚ, ਬਣ ਗਈ ਬਸ। ਤੜਕਾ ਦੇਖੋ ਜੀ ਕਿੱਦਾਂ ਬਣਿਆ, ਠੀਕ ਹੈ ਜੀ। ਤੇ ਮੈਂ ਟਮਾਟਰ ਪਾ ਤੇ ਤਿੰਨ ਇਹਦੇ 'ਚ, ਇਹ ਇਹਨੂੰ ਕੱਟ ਕੇ ਆਪਾਂ ਨੇ।
ਹੋ ਗਿਆ ਨਾ?
ਹਾਂ ਹਾਂ, ਲਾ ਲੈ ਬਸ, ਐਨ ਲਿੱਸਾ ਹੋ ਗਿਆ। ਪਾ ਪਾ ਦੇ ਵਿੱਚ। ਉਹਦੇ ਕਰਕੇ ਪਤਾ ਕਿਆ ਵੀ ਆਪਣੇ ਟਮਾਟਰ ਪੈ ਗਏ ਵਿੱਚੇ, ਸਾਰਾ ਕੁਝ ਮਸਾਲਾ ਪਾ, ਤੂੰ ਲੂਣ ਮਿਰਚ ਪਾ ਲਿਆ, ਗੇਰੀਏ ਸਮਾਨ ਨੂੰ, ਇਹ ਵਿੱਚ ਪਾਈਏ ਜਾਂ ਸਮਾਨ ਪਾ ਦਈਏ। ਕਈ ਸਾਡੀ ਭਾਸ਼ਾ ਇੱਦਾਂ ਦੀ ਹੈ ਜੀ, ਪੰਜਾਬੀ ਕਹਿਣ 'ਚ ਆ ਜਾਂਦੀ ਹੈ ਵੀ ਗੇਰੀਏ, ਹੈ ਕਿ ਨਹੀਂ, ਹੈ ਨਾ ਮਨਜੀਤ? ਜਿੱਕਣਾ ਉਹ ਕਹਿ ਦਈਏ ਲੂਣ ਮਿਰਚ ਗੇਰ ਦੋ ਬਾਈ। ਲਓ ਜੀ, ਹਲਦੀ ਪੈ ਗਈ 1.5 ਚਮਚ ਬਸ। ਤੇ ਉਸ ਤੋਂ ਬਾਅਦ ਅਸੀਂ ਪਾਉਣਾ ਹੁਣ ਇਹਦੇ 'ਚ ਨਮਕ। ਮਨਜੀਤ, ਜਿਹੜੀਆਂ ਹੁਣ ਗਾਜਰਾਂ ਵਾਲੀਆਂ, ਜਿਹੜੀਆਂ ਆਪਣੀਆਂ ਘਰ ਦੀਆਂ, ਆਪਣੇ ਪਿੰਡਾਂ ਦੀਆਂ ਜਾਂ ਆਪਣੇ ਸ਼ਹਿਰਾਂ 'ਚ ਜਿੱਥੇ ਵੀ ਕਿਤੇ ਬੀਜ ਕੇ, ਇੱਧਰ ਪੰਜਾਬ ਦੀਆਂ ਗਾਜਰ ਲਾਲ ਹੁੰਦੀ ਹੈ ਨਾ, ਰੈੱਡ, ਤੇ ਉੱਧਰ ਦੀ ਸੰਗਤਰੀ ਜੀ ਹੈ ਨਾ ਬਾਹਰਲੀ। ਤੈਨੂੰ ਪਤਾ ਬਾਹਰ ਦਾ ਇਹ ਵੀ ਫਰਕ ਹੈ।
ਉਹ ਵੀ ਸੋਹਣੀ ਬਣਦੀ।
ਉਹ ਵੀ ਸੋਹਣੀ ਬਣਦੀ ਹੈ, ਪਰ ਕੈੜੀ ਹੁੰਦੀ ਮੇਰੇ ਹਿਸਾਬ ਗੱਲ, ਹਨਾ? ਹੈਂ, ਉਹ ਕੈੜੀ ਨਹੀਂ ਹੁੰਦੀ?
ਨਹੀਂ।
ਹਾਂ, ਕੈੜੀ ਹੁੰਦੀ ਹੈ, ਮੈਂ ਦੇਖੀ ਹੈ।
ਹੈ ਦੀ ਗਰਮੀਆਂ ਦੀ ਵਿੱਚ।
ਨਾ ਤਾਂ ਬਣਾਈ ਬੇਸ਼ੱਕ ਤੇ ਤੀ, ਪਰ ਜਿਹੜੀ ਗਾਜਰ ਤੀ ਨਾ ਜੀ, ਉਹ ਕੈੜੀ ਤੀ। ਤੇ ਉਹ ਪਤਾ ਕਿਆ ਗੱਲ ਹੁੰਦਾ ਇਹਦੇ 'ਚ, ਜਿਹੜੀ ਆਪਣੀ ਰੈੱਡ ਕਲਰ ਦੀ ਪੰਜਾਬ ਜਾਂ ਆਪਣੇ ਇੱਧਰ ਦੀ ਹੈ, ਤਾਂ ਉਹ ਰੈੱਡ ਕਲਰ ਦੀ ਹੈ, ਉਹਦੇ 'ਚ ਪਾਣੀ ਜ਼ਿਆਦਾ ਹੈ। ਜਿਹੜੀ ਆਪਣੀ ਉੱਧਰ ਦੀ ਹੈ ਮਨਜੀਤ, ਹੈ ਨਾ, ਉਹ ਹੈ ਸੰਗਤਰੀ ਕਲਰ ਦੀ, ਤੇ ਉਹਦੇ 'ਚ ਉਹ ਖੁਸ਼ਕੀ ਵਾਲੀ ਗਾਜਰ ਹੈ, ਉਹ ਕੈੜੀ ਹੈ। ਮੈਂ ਦੇਖਿਆ, ਇੰਨਾ ਕੁ ਮੈਂ ਪਰਤਿਆਇਆ। ਲਿਆ ਲਿਆ ਮਨਜੀਤ, ਥੋੜ੍ਹਾ ਕੁ ਉਹ ਗੇਰ ਵਿੱਚ ਪਾਣੀ, ਬਸ।
ਕੁੱਕਰ ਹੇਠਾਂ ਲਗਾਉਣਾ?
ਨਾ ਨਾ, ਇੱਦਾਂ ਦਾ ਘੁੰਮੂਗਾ ਹੀ ਕੁੱਕਰ ਹੁਣ।
ਜਿੱਕਣਾ ਉਹ ਸਾਡੀ ਮੈਡਮ ਸੁਣਾ ਰਹੀ ਤੀ, ਕਹਿੰਦੀ ਜਦੋਂ ਮੇਰੀ ਮੰਮੀ ਰੋਟੀ ਵੇਲਦੀ ਹੈ ਨਾ, ਕਹਿੰਦੀ ਇੱਕ ਜਵਾਕ ਨੇ ਸਵਾਲ ਕਰਿਆ, ਕਹਿੰਦਾ ਜਦੋਂ ਮੇਰੀ ਮੰਮੀ ਰੋਟੀ ਵੇਲਦੀ ਹੈ, ਕਹਿੰਦੀ ਵੀ ਰੋਟੀ ਨਾਲ ਨਾਲ ਘੁੰਮਦੀ ਹੈ। ਦੂਜਾ ਕਹਿੰਦਾ ਜਦੋਂ ਮੇਰੀ ਮੰਮੀ ਰੋਟੀ ਵੇਲਦੀ ਗੈਲ ਚੱਕਲਾ ਵੀ ਘੁੰਮਦਾ। ਤੀਜਾ ਕਹਿੰਦਾ ਜਦੋਂ ਮੇਰੀ ਮੰਮੀ ਰੋਟੀ ਵੇਲਦੀ, ਕਹਿੰਦੀ ਚੱਕਲਾ ਵੀ ਗੈਲ ਘੁੰਮਦਾ, ਮੇਰੀ ਮੰਮੀ ਵੀ ਗੈਲ ਘੁੰਮਦੀ। ਉਹ ਕੰਮ ਹੋ ਗਿਆ। ਹੁਣ ਕੁੱਕਰ ਤਾਂ ਗੈਲ ਘੁੰਮੂਗਾ ਹੀ। ਲਓ ਜੀ, ਹੁਣ ਆਪਾਂ ਨੇ ਨਾ ਇਹ ਐਨ ਗਰੇਵੀ ਬਣਨੀ ਚਾਹੀਦੀ ਇਹਦੀ। ਜਦੋਂ ਇਹ ਨਾ ਤੜਕਾ ਐਨ ਬਣ ਗਿਆ ਨਾ, ਤੇਲ ਛੱਡ ਦਿੱਤਾ ਐਨ, ਲੱਗ ਗਿਆ ਛੱਡਣ, ਲਾਲ ਜਿਹਾ ਲੱਗ ਗਿਆ। ਹੁਣ ਜਦੋਂ ਲਾਲ ਤੇਲ ਉੱਪਰ ਛੱਡਿਆ ਐਨ। ਮਨਜੀਤ, ਕਿਸੇ ਦਿਨ ਮੇਰਾ ਦਿਲ ਕਰਦਾ ਵੀ ਮੈਂ ਆਲੂ ਗਾਜਰਾਂ ਦੀ, ਮਟਰਾਂ ਦੀ ਸਬਜ਼ੀ ਬਣਾਉਣੀ ਆ, ਉਹ ਦੇਸੀ ਘੀ ਦਾ ਤੜਕਾ ਲਾ ਲਵਾਂ ਜੀ, ਹੈਂ? ਹੈਂ?
ਲਾ ਤਾਂ ਲਵੇ, ਉਹ ਚੰਗਾ ਲੱਗਦਾ।
ਨਾ ਦੇਖੀਂ ਤੂੰ ਲਵਾ, ਆਪਾਂ ਤੇਲ ਇੰਨਾ ਨਹੀਂ ਨਾ ਪਾਉਣਾ। ਆਪਾਂ ਨੇ ਮਤਲਬ ਕਹਿਣ ਦਾ ਭਾਵ ਹੈ ਵੀ ਘੀ ਇੰਨਾ ਨਹੀਂ ਪਾਉਣਾ, ਦੇਸੀ ਥੋੜ੍ਹਾ ਪਾ ਲੂੰਗੇ, ਹੈ ਨਾ? ਹੈਂ? ਤੇਰਾ ਕਿਆ ਹੈ ਸਵਾਲ ਹੈ ਤੇਰਾ? ਜਾਂ ਤੇਰਾ ਜਵਾਬ? ਕਿਆ ਕਹਿਨੀ?
ਅਸੀਂ ਨਹੀਂ ਨਾ ਖਾਣੀ ਫਿਰ ਉਹ।
ਕਿਉਂ? ਇੰਨਾ ਨਹੀਂ ਨਾ, ਲੈ ਹੱਦ ਹੋ ਗਈ, ਤੈਂ ਦੇਸੀ ਘੀ ਦੀ ਜਲੇਬੀ ਨਹੀਂ ਖਾਈ ਕਦੇ? ਦੱਸਿਆ ਉਹਨੇ ਵੀ ਦੇਸੀ ਘੀ ਨਿਰਾ ਏ ਨਾ, ਹੱਦ ਹੋ ਗਈ ਯਾਰ।
ਦੇਸੀ ਘੀ ਵਿੱਚ ਪਾ ਕੇ ਖਾ ਲਓ।
ਓਹੋ, ਉਹ ਹਾਂ, ਉਹ ਵਿੱਚ ਤਾਂ ਚੱਲ ਚੱਲ ਜਾਂਦਾ। ਮੈਂ ਲਾ ਕੇ ਦੇਖੂੰਗਾ ਤੜਕਾ, ਤੁਸੀਂ ਖਾ ਕੇ ਦੱਸਿਓ, ਖਾਣਾ ਜ਼ਰੂਰ ਹੈ। ਹਾਂ, ਜੇ ਕੋਈ ਪ੍ਰੋਬਲਮ ਹੋਈ ਫਿਰ ਆਪਾਂ ਚੇਂਜ ਕਰ ਦੂੰਗੇ, ਠੀਕ ਨੀ? ਲਓ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਹੁਣ ਬਾਅਦ ਚ ਮੈਂ ਤੁਹਾਨੂੰ ਦਿਖਾਨਾ ਜਦੋਂ ਗਾਜਰਾਂ ਗੁਜਰਾਂ ਪਾ ਦਈਏ। ਹੁਣ ਮੈਨੂੰ ਮਾੜਾ ਤੜਕਾ ਸਾਂਭ ਲਵਾਂ ਜੀ, ਬਣੇ ਰਹੋ ਨਾਲ ਬਲੌਗ। ਬਿੰਦਰ ਕੁਕਿੰਗ ਲਾਈਵ ਹੈ। ਲਾਈਵ ਤੋਂ ਬਾਅਦ ਦੇਖ ਲਓ ਜੀ, ਆਪਾਂ ਨੇ ਤੜਕਾ ਲਾ ਦਿੱਤਾ ਇਹਨਾਂ ਨੂੰ ਤੇ ਕੜਛੀ ਘੁਮਾਤੀ। ਹੁਣ ਆਪਾਂ ਚੱਲੇ ਜੀ ਦੁੱਧ ਲੈਣ। ਤੇ ਤੁਹਾਨੂੰ ਪਤਾ ਹੀ ਸਰਦੀਆਂ ਦਾ ਟਾਈਮ ਹੈ, ਹੁਣ ਬਿੰਦਰ ਨੂੰ ਹੋਰ ਕੋਈ ਕੰਮ ਹੈ ਨਹੀਂ। ਬਿੰਦਰ ਕੋਲ ਕੁੱਕਰ ਹੈ ਜੀ, ਕੁੱਕਰ ਦੇ ਦੋਏ ਫੰਗ ਹੋ ਗਏ ਢਿੱਲੇ। ਇਹ ਸਾਡਾ ਕੁੱਕਰ ਦੇਖ ਲਓ ਜੀ, ਦੋਏ ਫੰਗ ਢਿੱਲੇ ਹੋ ਗਏ, ਇਹ ਨਟ ਨੁਟ ਟੁੱਟ ਗਏ। ਇਹ ਨਵਾਂ ਲੈ ਕੇ ਆਉਣਾ ਕੁੱਕਰ। ਹੁਣ ਦੇਖਦੇ ਹਾਂ ਮਨਜੀਤ ਕਦ ਕਹਿੰਦੀ ਹੈ। ਸਰ ਜੂਗਾ ਜੇ ਤਾਂ ਮਨਜੀਤ, ਹੈ ਨਾ? ਹੈਂ? ਬਸ ਉਹ ਸਾਰੋ ਤੁਸੀਂ। ਤੇ ਹੁਣ ਆ ਕੇ ਦੇਖਦੇ ਆਂ। ਹੈਂ? ਹੈਗੇ ਪੈਸੇ? ਨਹੀਂ ਵੀ ਅਜੇ ਰੁਕ ਜਾ 2 ਮਹੀਨੇ, ਅਜੇ ਕੰਮ ਨਹੀਂ ਹੈਗਾ, ਗਾਹਾਂ ਆਪਾਂ ਕੰਮ ਕਰੂੰਗੇ। ਤੇ ਇਹਨੂੰ ਤੜਕਾ ਬਹੁਤ ਵਧੀਆ ਲੱਗ ਗਿਆ ਜੀ। ਤੇ ਨਾ ਪਤਾ ਕਿਆ ਗੱਲ ਹੈ, ਇਹ ਨਾ ਸੋਚਿਓ ਵੀ ਬਿੰਦਰ ਜਾਂ ਮਜਬੂਰੀ 'ਚ ਮੈਂ ਬਣਾਨਾ ਜਾਂ ਉੱਦਾਂ ਇਹਨਾਂ ਦਾ ਨਾ। ਇੱਕ ਮੈਨੂੰ ਨਾ ਇੱਦਾਂ ਹੁੰਦਾ, ਜਾਂ ਸ਼ਾਮ ਨੂੰ ਵਿਹਲੇ ਆ ਜਾਂ ਕੰਮ ਨਹੀਂ, ਫਿਰ ਮੈਂ ਕਿਤੇ ਵੀ ਹੋਵਾਂ, ਕਿਤੇ ਵੀ ਹੋਵਾਂ, ਚਾਹੇ ਚਾਚੀ ਕੋਲ ਹੋਵਾਂ ਪਹਾੜ 'ਚ, ਚਾਹੇ ਉਰੇ ਹੋਵਾਂ, ਚਾਹੇ ਕਿਤੇ ਵੀ ਹੋਵਾਂ, ਤਾਂ ਮੇਰਾ ਦਿਲ ਕਰਦਾ ਵੀ ਮੈਂ ਗੈਲ ਲੱਗ ਜਾਵਾਂ, ਹੈਲਪ ਕਰਾਵਾਂ, ਮੇਰਾ ਟਾਈਮ ਪਾਸ ਹੋ ਜਾਊਗਾ, ਠੀਕ ਨੀ? ਤਾਂ ਕਰਕੇ ਆਈ। ਉੱਦਾਂ ਨਹੀਂ ਜੀ ਹੈ ਵੀ ਹਾਂ ਵੀ ਆ ਮੈਂ ਰੋਜ਼ ਆ ਮੈਂ ਇੱਦਾਂ ਹੀ ਆ ਨਾ, ਮੇਰਾ ਬਸ ਮਨ ਦਾ ਏ ਬਸ। ਮੈਂ ਕਿਤੇ ਹੋਵਾਂ ਨਾ, ਜੇ ਕਿਤੇ ਵਿਹਲਾ ਫਰੀ ਹੈ, ਮੈਂ ਸੋਚਦਾ ਵੀ ਮੇਰਾ ਨਾਲੇ ਟਾਈਮ ਪਾਸ ਹੋ ਜੂ।
ਮਨਜੀਤ ਨੇ ਤਾਂ ਕਿਹਾ ਹੀ ਨਹੀਂ ਮੈਨੂੰ ਵੀ ਤੜਕਾ ਲਾ, ਐਂ ਕਰਨਾ, ਉਹ ਆਪਣੇ ਕੰਮ ਲੱਗੀ ਵੀ ਕਰਨ। ਭਾਂਡੇ ਧੋ ਲਏ ਉਹਨੇ ਤੇ ਗਰਮ ਪਾਣੀ ਉਹਨੂੰ ਦੇ ਤਿਆ ਤਾਂ, ਪਰ ਮੇਰਾ ਦਿਲ ਕਰਿਆ ਵੀ ਮਨਜੀਤ ਨੇ ਤੜਕਾ ਧਰਿਆ, ਮੈਂ ਦੇਖਾਂ ਇਹ ਕਿਸ ਤਰ੍ਹਾਂ ਬਣ ਰਿਹਾ, ਇਹਨੂੰ ਇੱਦਾਂ ਬਣਾ ਦੇਵਾਂ, ਇੱਦਾਂ ਬਣਾ ਦੇਵਾਂ, ਇੰਨਾ ਸੋਹਣਾ ਬਣਿਆ, ਇੰਨਾ ਵਧੀਆ ਬਣਿਆ, ਹੈ ਨਾ। ਬਸ ਇਹ ਮਨ 'ਚ ਖਿਆਲ ਆ ਜਾਂਦਾ ਵੀ ਮੈਂ ਟੇਸਟ ਜਿਹਾ ਬਣਾ ਕੇ ਦੇਖੀਏ ਕੋਈ ਵਧੀਆ। ਤੇ ਚਲੋ ਠੀਕ ਹੈ ਜੀ, ਫੇਰ ਮਿਲਦੇ ਜੀ ਆਪਾਂ। ਜੀ ਮਿਲੋ ਆਪਣੇ ਚੇਲੇ ਨੂੰ। ਹੋਰ ਬਾਈ ਚਪੱਤਰਾ?
ਸਤਿ ਸ੍ਰੀ ਅਕਾਲ ਜੀ।
ਲਓ ਜੀ।
855 ਵਰਗਾ।
ਤੇ ਇਹ ਨਾ ਆਪਾਂ 855 ਬਾਰੇ ਗੱਲ ਕਰ ਲਈਏ ਜੀ। ਅੱਜ ਤਰੀਕ ਹੈ ਜੀ 4, ਤੇ ਆਪਾਂ ਲੱਗੇ ਜੀ ਇਹਦਾ ਕਲੱਚ ਖੋਲ੍ਹਿਆ ਏ। ਇਹਦਾ ਕੰਮ ਕਿਆ ਕਰਨਾ ਹੈ ਉਹ ਤੁਹਾਨੂੰ ਮੈਂ ਦੱਸ ਦਿੰਦਾ ਵਿਦ ਪ੍ਰੂਫ। ਇਹਦਾ ਇੱਕ ਕੜਾ ਲੱਗਿਆ ਜੀ ਬਦਲਣ। ਇਹ ਕੜਾ ਨਾ ਪਹਿਲਾਂ ਇੱਧਰ ਦਾ ਤਾਂ ਇਹ ਕੜਾ ਦਾਗੀ ਹੋ ਗਿਆ ਜੀ। ਦਾਗੀ ਹੋਣ ਤੋਂ ਬਾਅਦ ਇਹ ਪਲਟ ਕੇ ਪਾ ਤਿਆ। ਇੱਧਰ ਤੋਂ ਤਾਂ ਇਹ ਟੇਪਰ ਹੁੰਦਾ, ਦੇਖੋ ਜਿੱਧਰ ਨੂੰ ਕੰਪਨੀ ਕਹਿੰਦੀ ਪਾਓ ਨਾ, ਇੱਧਰ ਦੇਖੋ ਇਹ ਟੇਪਰ ਹੈ ਮਾੜੇ ਦੰਦੇ ਆ, ਬਹੁਤ ਛੇਤੀ ਗਰਾਰੀ ਦਾ ਚੜਾਅ ਹੋ ਜਾਂਦਾ। ਪਰ ਜੇ ਇਹਨੂੰ ਥੱਲ ਕੇ ਪਾਉਂਦੇ ਫਿਰ ਆਹ ਪਾਸਾ ਇੱਧਰ ਆ ਜਾਣਾ, ਇੱਧਰ ਇਹਦੇ ਦੰਦੇ ਸਿੱਧੇ ਸਟੇਟ 'ਚ ਆ ਜੀ, ਇੱਧਰ ਪ੍ਰੋਬਲਮ ਆਉਂਦੀ ਹੈ। ਇਹਦੇ ਕਰਕੇ ਕਿਆ ਹੁੰਦਾ ਹੈ ਜੀ, ਜਦੋਂ ਸਲਫ ਮਾਰਦੇ ਕਰਰ ਦੇ ਕੇ ਟਰੈਕਟਰ ਕਰ ਜਾਂਦਾ, ਸਟਾਰਟ ਨਹੀਂ ਹੁੰਦਾ। ਤੁਹਾਨੂੰ ਇਹ ਵੀ ਪਤਾ ਹੋਣਾ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਕਿਸਾਨ ਭਰਾ ਵੀ ਜਿਹੜਾ ਕੜੇ ਦਾ ਕੰਮ ਕਿਆ ਹੁੰਦਾ ਹੈ, ਜਦੋਂ ਅਸੀਂ ਸਲਫ ਚਾਬੀ ਘੁਮਾਉਣੀ ਹੈ, ਸਲਫ ਦੀ ਗਰਾਰੀ ਇਹਦੇ 'ਚ ਐਂਟਰ ਹੋਣੀ, ਇਹਨੇ ਸਿੱਧਾ ਰਾਊਂਡ ਦੇ ਕੇ ਟਰੈਕਟਰ ਨੂੰ ਜਾਂ ਸਟਾਰਟ ਹੋ ਗਿਆ ਨਾ ਪਿੱਛਾ ਮੁੜ ਜਾਣਾ। ਤੇ ਹੁਣ ਪ੍ਰੋਬਲਮ ਕਿਆ ਆਉਂਦੀ, ਟਕ ਟਕ ਕਰੀ ਜਾਂਦੀ ਦੀ ਜਾਂ ਕਰਰ ਦੇ ਕੇ ਕਰ ਦੇਣਾ, ਸਲਿੱਪ ਕਰ ਦੇਣਾ, ਟਰੈਕਟਰ ਸਟਾਰਟ ਨਹੀਂ ਜੀ ਹੁੰਦਾ ਜੀ ਆਪਣਾ। ਤੇ ਹੁਣ ਆਪਾਂ ਨੇ ਲੋ ਜੀ ਕਲੱਚ ਕੋਲ ਤੋਂ ਖੋਲ੍ਹ ਤੇ 855, ਇਹ ਮਾਡਲ ਹੈ ਜੀ 13-14। ਤੇ ਅੱਜ ਤੋਂ ਇੱਕ ਸਾਲ ਪਹਿਲਾਂ ਇਹ ਗਾਹਕ ਅੰਕਲ ਆਪਣੇ ਕੋਲ ਆਂਦਾ ਪਹਿਲਾਂ ਤੋਂ ਹੀ, ਜਦ ਤੋਂ ਦੁਕਾਨ ਕਰੀ ਆਪਾਂ ਨੇ 15 ਤੋਂ 14 ਤੋਂ। ਤੇ ਜਦ ਤੋਂ ਕੰਮ ਹੈ ਇਹ ਟਰੈਕਟਰ ਦਾ ਮੇਰੇ ਕੋਲੇ ਹੁੰਦਾ, ਭਾਵੇਂ ਸਰਵਿਸ ਹੈ, ਭਾਵੇਂ ਚੱਕੇ ਗਰੀਸ ਕਰਨੇ, ਭਾਵੇਂ ਐਕਸਲ ਹੈ, ਕੋਈ ਕੰਮ ਤਾਂ ਜੀ। ਤੇ ਕੀ ਗੱਲ ਹੋਈ ਜੀ, ਅੱਜ ਤੋਂ ਇਹ ਕੱਦੂਆਂ ਦੇ ਸੀਜ਼ਨ ਤੋਂ ਬਾਅਦ ਇਹ ਅੰਕਲ ਨਾ ਆਪਾਂ ਤੋਂ ਕੰਮ ਕਰਾਂਦਾ ਇਹਦਾ, ਗੈਲੇ ਚੱਕੇ ਗੈਲੇ ਸਰਵਿਸ। ਉਹ ਮੇਰੇ ਤੋਂ ਕਰਾ ਕੇ ਕਹਿੰਦਾ, ਬਿੰਦਰ ਇਹਦੀ ਸਲਫ ਵੀ ਦਿਖਾਣੀ, ਕਰਰ ਦੇ ਕੇ ਕਰ ਜਾਂਦੀ ਵੀ ਕਿਆ ਕਰੀਏ। ਮੈਂ ਕਿਹਾ ਚੱਲ ਐਂ ਕਰ, ਆਪਣੇ ਕੋਲ ਕਿਹੜਾ ਜਦ ਬਬਲੂ ਆਇਆ ਤਾਂ, ਮੈਂ ਕਿਹਾ ਚੱਲ ਜਾ ਤੂੰ ਉੱਥੇ ਸਿਆਲਬੇ ਦਿਖਾ ਲੈ। ਜਦ ਉੱਥੇ ਗਏ ਉਹ 12-1 ਦਾ ਟਾਈਮ ਤਾਂ, ਮਿਸਤਰੀ ਕਹਿੰਦਾ, ਸਲਫ ਵਾਲਾ ਕਹਿੰਦਾ ਇਹਦਾ ਤਾਂ ਕੜਾ ਖਰਾਬ ਹੈ, ਬਦਲ ਕੇ ਪਾਉਣਾ ਪੈਣਾ। ਉਹ ਮਿਸਤਰੀ ਨੇ ਕਿਆ ਕਰਿਆ, ਬਦਲ ਕੇ ਕੜਾ ਪਾ ਤੇ ਨਾਲੇ ਕਲੱਚ ਪਲੇਟ ਵੀ ਪੈ ਲਈ ਜਦੇ। ਇਹ ਦੇਖੋ ਨਿਊ ਪਈ ਵੀ ਹੈ ਜੀ, ਨਿਊ ਪਈ ਵੀ ਕਲੱਚ ਦੀ, ਕਲੱਚ ਪਲੇਟ। ਤੇ ਇਹ ਵੀ ਪੂਰੀ ਖੜੀ ਹੈ ਜੀ, ਕਲੱਚ ਵੀ ਸਹੀ ਹੈ, ਫਿੰਗਰਾਂ ਵੀ ਓਕੇ, ਜਿਹੜੀ ਗੱਲਬਾਤ ਹੈ ਜੀ। ਤੇ ਉਹ ਜਿਹੜਾ ਪਾਇਆ ਨਾ ਜੀ ਫਿਰ ਕੜਾ, ਉਹ ਥੱਲ ਕੇ ਪਾ ਤਿਆ ਜੀ। ਜਦ ਕਿ ਇਹਦਾ ਕੜਾ ਨਾ ਥੱਲ ਕੇ ਨਹੀਂ ਅਸੀਂ ਪਾ ਸਕਦੇ, ਜਮਾਂ ਹੀ ਇੰਨਾ ਕੁ ਚੜਾਓ ਹੈ। ਜਦੋਂ ਇੱਕ ਪਾਸੇ ਤੇ ਕੜਾ ਮਰ ਗਿਆ ਤਾਂ ਇੰਨੇ ਕੁ ਦੰਦੇ ਰਹਿ ਜਾਣੇ, ਇੰਨੇ ਕੁ, ਇੰਨੇ ਕੁ। ਜਿਹੜੇ ਪਹਿਲਾਂ 35 ਹੁੰਦੇ ਤੇ ਉਹਨਾਂ ਦਾ ਕੜਾ ਇੰਨਾ ਚੌੜਾ ਹੁੰਦਾ ਤਾ, ਉਹ ਥੱਲ ਕੇ ਹੀ ਪੈ ਜਾਂਦਾ ਤਾ। ਤੇ ਕਾਮਯਾਬ ਨਹੀਂ ਜੀ ਹੋਇਆ, ਜਿਹਦੇ ਕਰਕੇ ਜੀ ਆਪਾਂ ਹੁਣ ਇਹਦਾ ਕੜਾ ਪਾ ਰਹੇ। ਕੜਾ ਪਾ ਕੇ ਹੁਣ ਮੈਂ ਚੱਲਿਆ ਲੈਣ ਮੁੱਲਾਂਪੁਰ ਨੂੰ, 4:30 ਦਾ ਹੋ ਗਿਆ ਟਾਈਮ, 5 ਕੁ ਵਜੇ ਜਾਣਾ। ਕੜਾ ਲੈ ਕੇ ਘਰੇ ਚਲੇ ਜਾਵਾਂਗੇ ਤੇ ਸਵੇਰੇ ਆਵਾਂਗੇ, ਫਿੱਟ ਕਰਾਂਗੇ। ਟਰੈਕਟਰ ਵੀ ਐਨ ਪੂਰੇ ਉਹਦੇ ਨਾਲ ਰੱਖਿਆ ਬਾਈ, ਸ਼ੌਂਕ ਨਾਲ।
ਤੇ ਗੱਲ ਨਹੀਂ ਜੀ ਬਣੀ। ਦੇਖੋ ਜੀ, ਪੂਰਾ ਟਾਈਮ ਹੋ ਗਿਆ, ਬਾਹਰ ਦਾ ਤੁਹਾਨੂੰ ਵਿਊ ਦਈਏ। ਤੇ ਉਹ ਦੇਖੋ ਚੇਲਾ ਆਪਣਾ ਕਿੱਥੇ ਲੰਘ ਗਿਆ, ਉਹ ਸਵੈਦੇ ਉੱਲੇ ਲੁੱਕ ਗਿਆ ਜੀ, ਸਵੈਦੇ ਉੱਲੇ ਲੁੱਕ ਗਏ ਦੋਏ। ਆ ਜਾਓ, ਆ ਜਾਓ, ਫੇਰ ਚੁਗ ਲੈ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਚੱਲਦੇ ਹਾਂ ਆਪਾਂ, ਸਮਾਨ ਵੀ ਲੈ ਕੇ ਆਉਣਾ। ਤੇ ਆ ਦੇ, ਊਂ ਤਾਂ ਕਹਿੰਦਾ ਬਲੌਗ ਬਣਾਏ ਕਰਨਾ ਅੰਕਲ ਆਪਾਂ ਨੇ, ਪਰ ਜਦ ਔਨ ਹੁੰਦਾ ਨਾ ਕੈਮਰਾ, ਫੇਰ ਦੌੜ ਲੈਂਦਾ। ਇਹ ਹੈ ਬਬਲੂ ਇਲੈਕਟ੍ਰੀਸ਼ਨ, ਬਬਲੂ ਆਟੋ ਇਲੈਕਟ੍ਰੀਕਲ, ਸਿਆਲਬਾ ਮਾਜਰੀ। ਤੇ ਲਾਈਟਾਂ ਲੂਟਾਂ ਜਿਹੀਆਂ ਵੀ ਸੋਹਣੀਆਂ ਲਾਉਂਦਾ। ਤੇ ਵੈਸੇ ਅੱਜ ਇੱਕ ਗੱਲ ਹੈ, ਅੰਕਲ ਮੰਨ ਗਿਆ, ਕਹਿੰਦਾ ਵੀ ਮੈਂ ਗਲਤੀ ਕਰੀ, ਪਰ ਕਹਿੰਦਾ ਬਿੰਦਰ ਮੈਂ ਤੇਰੇ ਕੋਲ ਤੇ ਗਿਆ ਤਾਂ ਕੰਮ ਕਰਾਉਣ ਗਏ ਤੇ, ਪਰ ਉਹਨਾਂ ਹੁਣ ਮਿਸਤਰੀ ਨੇ ਕਹਿ ਤੇ ਵੀ ਇਹਦਾ ਗਰਾਰੀ ਐਂ ਪਾਉਣ ਦੇ ਫਾਇਦਾ ਨਹੀਂ, ਇਹਨੂੰ ਥੱਲੋਂ ਥੱਲ ਕੇ ਪਾ ਤੇ, ਜਦ ਕਿ 855 10 ਤੋਂ ਬਾਅਦ ਇਹਨਾਂ ਦੇ ਕੜੇ ਨਵੇਂ ਪੈਂਦੇ ਆ ਜੀ, ਨਾ ਕਿ ਥੱਲ ਕੇ। ਜੇ ਰੀਜਨਲ ਪੈ ਜਾਵੇ, ਰੀਜਨਲ ਹੈ ਜੀ 1600-1700 ਦਾ, ਉਹ ਲੈਣ ਚੱਲਿਆ ਮੈਂ, ਤੇ ਉਹ ਪਾਣਾ ਆਪਾਂ ਨੇ, ਪਾ ਕੇ ਇੱਕ ਵਾਰੀ ਬੰਨ੍ਹ ਕੇ ਦੇ ਦੇਣਾ। ਬਾਕੀ ਸਾਰਾ ਕੰਮ ਉਹਨੇ ਕਲੱਚ ਦਾ ਕਰੇ ਦਿਆ, ਤਾਂ ਪਲੇਟ ਵੀ ਪਈ ਵੀ ਹੈ ਜੀ ਸਾਲ ਪਹਿਲਾਂ। ਤੇ ਜਦ ਤੋਂ ਬਾਅਦ ਨਹੀਂ ਮੈਨੂੰ ਦੱਸਿਆ, ਅੱਜ ਦੱਸਿਆ ਅੰਕਲ ਨੇ ਵੀ ਪਤਾ ਹੁਣ ਬਿੰਦਰ ਨੇ ਖੋਲ੍ਹਣਾ ਇਹ, ਬਿੰਦਰ ਨੇ ਖੋਲ੍ਹ ਕੇ ਦੇਖ ਹੀ ਲੈਣਾ ਵੀ ਪਲੇਟ ਨਵੀਂ ਪਈ ਵੀ, ਕਲੱਚ ਬੈਰਿੰਗ ਨਵਾਂ ਪਿਆ ਵਾ, ਤੇ ਛੋਟਾ ਜਿਹਾ ਬੈਰਿੰਗ ਹੈ ਅੰਦਰ 6203, ਉਹ ਵੀ ਨਵਾਂ ਪੈਣਾ ਜੀ, ਉਹ ਦੇਸੀ ਪਾ ਤੇ ਜੀ ਉਹਨਾਂ ਨੇ ਨਿਊਟਰਲ ਹੈ ਵਿੱਚ। ਤੇ ਚਲੋ ਠੀਕ ਹੈ ਜੀ, ਐਂ ਵੀ ਆਪਣੇ ਸਬਸਕ੍ਰਾਈਬਰ ਕਹਿੰਦੇ ਹੁੰਦੇ, ਨਾਲੇ ਆਪਣੇ ਨਾਲ ਬੱਚੇ ਜੁੜ ਰਹੇ ਐ, ਆਪਣੇ ਕਿਸਾਨ ਭਰਾ ਏ ਤੇ ਆਪਣੇ ਭਰਾ ਵੀ ਐ, ਇੱਧਰ ਜਾਂ ਬਾਹਰ ਤੋਂ ਦੇਸਾਂ ਵਿਦੇਸਾਂ ਸਾਰੇ ਜਣੇ ਆਪਣਾ ਬਲੌਗ ਵੇਖਦੇ, ਤਾਂ ਉਹ ਕਹਿ ਵੀ ਸਕਦੇ, ਕਹਿ ਵੀ ਦਿੰਦੇ ਵੀ ਤੁਸੀਂ ਵੀਰਾ ਹੁਣ ਬਲੌਗ ਟਰੈਕਟਰ ਦਾ ਕਿਉਂ ਨਹੀਂ ਦਿੰਦੇ। ਤਾਂ 2-3 ਮਿੰਟ ਦਾ ਜਿੱਦਣ ਵੀ ਟਰੈਕਟਰ, ਹੁਣ ਦੇਖੋ ਠੰਡਾ ਇਹ ਘੱਟ ਹੈ ਕੰਮ, ਕਿਉਂਕਿ ਕੁਛ ਮੇਰੇ ਏਰੀਏ 'ਚ ਜ਼ਮੀਨਾਂ ਮਹਿੰਗੀਆਂ ਹੋਣ ਕਰਕੇ ਪੈਸਾ ਆ ਗਿਆ, ਜਿਹਦੇ ਕਰਕੇ ਟਰੈਕਟਰ ਸਾਰੇ ਕਿਸਾਨਾਂ ਨੇ ਹੁਣ ਵੱਡੇ, ਅੱਜ ਕੱਲ੍ਹ ਲੋੜ ਹੀ ਵੱਡੇ ਖੇਤੀਬਾੜੀ ਦੇ ਜਿਹੜੇ ਔਜ਼ਾਰ ਹੈ ਉਹ ਵੱਡੇ ਆ ਗਏ, ਰੋਟਾਵੇਟਰ ਆ ਗਏ 10 ਤੋਂ, ਉਸ ਤੋਂ ਬਾਅਦ ਸੁਪਰ ਸੀਡਰ ਆ ਗਏ, ਤਾਂ ਵੱਡੇ ਆਪਣੇ ਔਜ਼ਾਰ ਆ ਗਏ, ਤਾਂ ਉਹਨਾਂ ਲਈ ਫਿਰ ਟਰੈਕਟਰ ਵੀ ਵੱਡਾ ਚਾਹੀਦਾ। ਹੁਣ ਤਾਂ ਫੋਰ ਡਰਾਈਵ ਚੱਲਦੇ ਟਰੈਕਟਰ ਆਪਣੇ, ਫੋਰ ਵੀਲ, 4x4, ਤੇ ਇਹ ਛੋਟੇ ਵੀ ਆ, ਤੇ ਪਹਿਲੇ ਪੁਰਾਣੇ ਛੋਟੇ ਵਿਕ ਲਏ ਜੀ, ਕੁਛ ਉਹਨਾਂ ਦਾ ਕੰਮ ਹੀ ਨਹੀਂ ਰਿਹਾ ਜੀ। ਹੁਣ ਤੁਹਾਨੂੰ ਪਤਾ ਜੀ, 17-17 ਫੁੱਟੇ ਦਾ, 20-20 ਫੁੱਟੇ ਦਾ, 25-25 ਫੁੱਟੇ, 24-24, 21-21 ਫੁੱਟੇ ਦਾ ਟਰਾਲੇ ਆ ਗਏ ਜੀ, ਉਹਨਾਂ ਨੂੰ ਖਿੱਚਣੇ ਨੂੰ ਫਿਰ ਟਰੈਕਟਰ ਵੀ ਵੱਡਾ ਚਾਹੀਦਾ ਨਾ ਹੋਰਸ ਪਾਵਰ ਦਾ, ਤਾਂ ਕਰਕੇ ਇਹ ਫਰਕ ਤਾਂ ਹੈਗਾ ਏ। ਪਰ ਇੰਨਾ ਕੁ ਹੈ ਵੀ ਜਿਉਂ ਜਿਉਂ ਆਪਣਾ ਯੁੱਗ ਚੇਂਜ ਹੋ ਰਿਹਾ, ਮਸ਼ੀਨੀ ਯੁੱਗ ਚੇਂਜ ਹੋ ਰਿਹਾ, ਉਹਦੇ ਨਾਲ ਖੇਤੀ ਦੇ ਔਜ਼ਾਰ ਵੀ ਚੇਂਜ ਹੋ ਰਹੇ ਆ, ਜਿਹਦੇ ਕਰਕੇ ਹੀ ਟਰੈਕਟਰ ਤਾਂ ਵੱਡੇ ਹੀ। ਹੁਣ ਦੇਖ ਲਓ ਗੱਡੀਆਂ ਅੱਗੇ ਕਿਹੜੀਆਂ ਲੈਂਦੇ ਤੇ ਛੋਟੀਆਂ, ਸਵਿਫਟ ਹੋ ਗਈ, ਆਲਟੋ ਹੋ ਗਈ ਜਾਂ ਹੋਰ ਹੋ ਗਈਆਂ ਛੋਟੀਆਂ ਗੱਡੀਆਂ, ਹੈਂ ਜੀ। ਤੇ ਹੁਣ ਗੱਲੇ ਫਾਰਚੂਨਰ ਤੋਂ ਉਤਰਦੀ ਹੈ ਥਾਰ, ਫਾਰਚੂਨਰ, ਸਕਾਰਪੀਓ, ਇੱਦਾਂ ਦੀਆਂ ਗੱਡੀਆਂ। ਉਹ ਜਿੱਦਾਂ ਦਾ ਬਸ ਤੁਹਾਨੂੰ ਪਤਾ ਵੀ ਜਿੱਕਣਾ ਦਾ ਮਾਹੌਲ ਹੈ, ਜਿੱਕਣਾ ਦਾ ਆਪਣਾ ਯੁੱਗ ਚੇਂਜ ਹੋ ਰਿਹਾ, ਜਿੱਕਣਾ ਪੈਸਾ ਉਹਦੇ ਹਿਸਾਬ ਨਾਲ ਕੰਮ ਕਰ ਰਹੇ, ਬਿਜ਼ਨਸ ਚੱਲ ਰਹੇ, ਪੈਸਾ ਆ ਰਿਹਾ, ਉੱਕਣੀ ਉਹਦੇ ਨਾਲ ਨਾਲ ਆਪਣੇ ਖੇਤੀਬਾੜੀ ਔਜ਼ਾਰ ਤੇ ਆਪਣੇ ਵਹੀਕਲ ਵੀ ਚੇਂਜ ਹੋ ਰਹੇ। ਤੇ ਚਲੋ ਠੀਕ ਹੈ ਜੀ, ਇੰਨਾ ਕੁ ਬਲੌਗ ਤਾਂ 2-4 ਮਿੰਟ ਦਾ ਕਰਿਓ ਕਬੂਲ। ਤੇ ਫਿਰ ਵੀ ਚਲੋ ਦਿਲ ਕਰਿਆ ਮੇਰਾ ਵੀ ਮੈਂ ਚੱਲਿਆ ਘਰ ਨੂੰ, ਕਿਉਂ ਨਾ 2 ਕੁ ਮਿੰਟ ਦਾ ਬਲੌਗ ਐਂ ਵੀ ਦਿਖਾ ਦਈਏ ਵੀ ਆਪਣੇ ਸਬਸਕ੍ਰਾਈਬਰ ਸੋਚਦੇ ਹੋਣਗੇ ਵੀ ਬਿੰਦਰ ਹੁਣ ਟਰੈਕਟਰ ਦਾ ਪਾਉਂਦਾ ਨਹੀਂ। ਚਲੋ 2 ਕੁ ਮਿੰਟ ਦਾ ਇਹ ਵੀ ਮੈਂ ਦੇ ਦਈਏ ਬਲੌਗ। ਤੇ ਕੁਛ ਆਪਣੇ ਗੱਲ ਜਿਹੜੇ ਬੱਚੇ ਬਜ਼ੁਰਗ ਜੁੜੇ ਹੋਏ ਆ ਜਾਂ ਕਿਸਾਨ ਭਰਾ, ਉਹ ਦੇਖ ਲੈਂਦੇ ਆ, ਉਹਨਾਂ ਦਾ ਮਨ ਵੀ ਹੋਰ ਹੁੰਦਾ, ਕੋਈ ਸਲਾਹ ਏ ਕੋਈ ਮਨ 'ਚ ਹੁੰਦਾ। ਤੇ ਇੰਨਾ ਕੁ ਮੈਂ ਤੁਹਾਨੂੰ ਦੱਸ ਦਿੰਦਾ ਜੀ ਹੁਣ ਲਾਸਟ 'ਚ ਵੀ ਕਦੇ ਵੀ ਜੇ ਕੜਾ ਖਰਾਬ ਹੈ ਸਲਫ ਵਾਲਾ, ਵੀਲ ਵਾਲਾ ਕੜਾ ਖਰਾਬ ਹੋ ਗਿਆ ਤਾਂ ਗਰਾਰੀ ਨਾ ਪਵਾਓ, ਨਾ ਸਲਫ ਦਾ ਕੰਮ। ਪਹਿਲਾਂ ਕੜਾ ਪਵਾਓ, ਫਿਰ ਗਹਿਲੇ ਸਲਫ ਦਾ ਕੰਮ ਕਰਾਓ, ਗਰਾਰੀ ਪਵਾਓ। ਮੈਂ ਵੀ ਇਹਦੀ ਚੇਂਜ ਕਰਾ ਕੇ ਆ ਦੇਖੋ ਸਲਫ ਖੋਲੀ ਵੀ ਨਾ ਚੇਂਜ ਕਰਾਤੀ ਇਹਦੀ ਗਰਾਰੀ। ਅੱਜ ਸਵੇਰੇ ਹੀ ਮੈਂ ਅੰਕਲ ਨੂੰ ਰੋਕ ਤੇ, ਉਹ ਕਹਿੰਦਾ ਗਰਾਰੀ ਪਵਾ ਲਵਾਂ, ਮੈਂ ਨਹੀਂ ਮੈਨੂੰ ਆ ਜਾਣ ਦੇ ਦੇ। ਜਦ ਦੇਖਿਆ ਵੀ ਕੜਾ ਹੀ ਖਰਾਬ ਹੈ, ਮੈਂ ਲੈ ਵੀ ਇਲੈਕਟ੍ਰੀਸ਼ਨ ਨੂੰ ਕਿਹਾ ਤੂੰ ਸਲਫ ਖੋਲ ਆਪਣੀ, ਗਰਾਰੀ ਪਾ ਦੇ, ਮੈਂ ਪਾ ਦਿੰਦਾ, ਕਿਉਂਕਿ ਦੋਏ ਸੈੱਟ ਪਾਉਂਗੇ ਤਾਂ ਚੱਲੂਗਾ, ਨਹੀਂ ਇੱਕ ਸੈੱਟ ਪਾ ਦਿੰਦੇ ਅਸੀਂ ਬਾਹਰ ਤੋਂ ਗਰਾਰੀ ਪਾ ਦਿੰਦੇ ਜਾਂ ਇਕੱਲਾ ਕੜਾ ਹੀ ਪਾ ਦੇ ਤਾਂ ਵੀ ਨਹੀਂ ਚੱਲਦਾ ਜੀ। ਜੇ ਕੜਾ ਵੀ ਪਾ ਦੋ ਨਾ ਇਕੱਲਾ ਤਾਂ ਗਰਾਰੀ ਜਿਹੜੀ ਘਸੀ ਵੀ ਉਹਨੇ ਫੇਰ ਗਰਾਰੀ ਨਾਲ ਕੜਾ ਮਾਰ ਦੇਣਾ ਜੀ, ਨੁਕਸਾਨ ਹੈ ਜੀ ਉੱਥੇ ਕਿਸਾਨ ਦਾ। ਚਲੋ ਠੀਕ ਹੈ ਜੀ, ਇੰਨੀਆਂ ਗੱਲਾਂ ਬਾਤਾਂ, ਮਿਲਦੇ ਜੀ ਫੇਰ। ਕੱਲ ਤੁਸੀਂ ਬਲੌਗ ਦੇਖ ਰਹੇ ਆ, ਆਪਾਂ ਨੇ ਕਲੱਚ ਖੋਲਿਆ ਤਾਂ 855 ਦਾ ਤੇ ਆਪਾਂ ਨੇ ਪਾਉਣਾ ਤਾਂ ਜੀ ਕੜਾ, ਤੇ ਕੜਾ ਹੋ ਰਿਹਾ ਜੀ ਗਰਮ। ਇਹ ਹੁੰਦਾ ਥੋੜਾ ਕੁ ਛੋਟਾ ਨਾ, ਇਹਨੂੰ ਆਪਾਂ ਇਹਦੇ ਤੇ ਕੋਈ ਲੋਕ ਕਰਦੇ ਨਟ ਲਾ ਕੇ ਇਹਦੇ ਤੇ। ਹੁਣ ਜਾਂ ਪਹਿਲਾਂ ਕਢਾਉਂਦੇ ਤੇ ਜੇ ਤਾਂ ਇੱਧਰ ਸੱਟ ਮਾਰਦੇ ਇੱਧਰ ਤੇ ਉੱਠਦਾ, ਤਾਂ ਹੁਣ ਆਪਾਂ ਨੇ ਲਿਆਣਾ ਇਹਦੇ ਉੱਪਰ ਐਨ ਛੱਡਣਾ, ਜਿਉਂ ਜਿਉਂ ਠੰਡਾ ਹੋਈ ਜਾਣਾ, ਜਿਉਂ ਜਿਉਂ ਇਹਨਾਂ ਲੌਕ ਹੋਈ ਜਾਣਾ, ਟਾਈਟ ਹੋਈ ਜਾਣਾ। ਲਈਏ ਫਿਰ ਬਾਬੂ।
ਆ ਜਾਓ, ਆ ਜਾਓ।
ਬਾਬਲੂ।
ਹਾਂਜੀ।
ਮਾੜਾ ਕੁ ਜੇ ਐਂ ਕਰ ਲਵਾਂ, ਤੂੰ ਮਾੜਾ ਕੁ ਹੱਥ ਗਲ ਚੱਕ ਕੇ ਮਾੜਾ ਸਾਫ ਸੂਫ ਕਰ ਲਵਾਂ।
ਆਹੋ ਹੋ ਨਹੀਂ ਨਹੀਂ।
ਦੇਖ ਲੈ।
ਨਹੀਂ ਨਹੀਂ।
ਬਾਬਲੂ ਨੂੰ ਤਾਂ ਲਾਇਆ ਜੀ ਅੱਜ ਗੈਲ, ਕਿਉਂਕਿ ਬਾਬਲੂ ਨੂੰ ਲੱਗਣਾ ਪੈਣਾ ਹੈ, ਕਿਉਂਕਿ ਕੰਮ ਬਾਬਲੂ ਦਾ ਵੀ ਹੈ ਜੀ। ਉਹ ਕਿਸ ਤਰ੍ਹਾਂ ਬਾਬਲੂ ਹੈ ਨਾ, ਪਤਾ ਤੁਹਾਨੂੰ?
ਪਤਾ ਮੈਨੂੰ।
ਵੀ ਦੇਖੋ ਜੀ, ਬਾਬਲੂ ਨੇ ਪਾਈ ਹੈ ਸਲਫ, ਰੋਲਾ ਸਾਰਾ ਬਾਬਲੂ ਦਾ ਤਾਂ ਨੁਕਸ ਵੀ ਇਹ ਕਹਿੰਦਾ ਕੜਾ ਮਰ ਗਿਆ। ਮੈਂ ਕਿਹਾ ਭਾਈ ਕੜਾ ਪਾ ਦਿੰਦੇ ਫਿਰ। ਲੈ ਵੀ ਆ ਜਾ, ਇੱਧਰ ਹੀ ਤੇ ਪੈਣਾ, ਆ ਜਾ।
ਆ ਜਾ। ਗਰਮ ਕਰਕੇ ਚੜਾਉਂਦੇ ਹੈ ਅੰਕਲ ਇਹਨੂੰ?
ਹਾਂ, ਜੇ ਤੂੰ ਠੰਡਾ ਚੜਾਉਂਗਾ ਨਾ ਉਹਦਾ ਕੋਈ ਫਾਇਦਾ ਨਹੀਂ। ਦੇਖ ਹੁਣ ਆਪਾਂ ਚੜਾ ਦਿਆ, ਆ ਗਿਆ ਨਾ ਦੇਖ। ਜੇ ਤੂੰ ਦੇਖੂਗਾ ਨਾ ਇਹ ਘੁੰਮਦਾ ਵੀ ਹੈ ਉੱਪਰ ਬਾਹਰ, ਵੈਸੇ ਤਾਂ ਹੋ ਗਿਆ ਲੋਕ। ਇਹਦਾ ਪਤਾ ਕੀ ਹੈ ਬਬਲੂ, ਇਹਨੂੰ ਕੋਈ ਉਹ ਨਹੀਂ ਹੈਗਾ। ਆ ਦੇਖ ਘੁੰਮਦਾ ਨਾ। ਇੱਧਰ ਤੇ ਜ਼ਿਆਦਾ ਇੱਧਰ ਤੇ ਜ਼ਿਆਦਾ ਗਰਮ ਹੋ ਗਿਆ।
ਟਾਈਮ ਟੂਮ ਇਹਦਾ ਕੁਝ ਨਹੀਂ ਹੁੰਦਾ ਨਾ?
ਆ ਦੇਖ ਬਾਹਰ ਦਿਖ ਰਿਹਾ। ਇੱਧਰ ਤੇ ਐਨ ਗਿਆ। ਅੰਕਲ ਜੀ ਦੇਖੋ ਤਾਂ ਮਾੜਾ ਹੱਥ ਲਾ ਕੇ।
ਠੰਡਾ ਯਾਰ।
ਹਾਂ, ਠੰਡ ਵਿੱਚ ਤਾਂ ਲਾ ਸਕਦੇ ਆਪਾਂ।
ਜ਼ਿਆਦਾ ਗਰਮ ਹੈ।
ਲਓ ਜੀ ਕਰਤਿਆ ਲੋਕ ਐ ਵੀ ਆਪਾਂ ਨਾ ਥੋੜਾ ਥੋੜਾ ਐਂ ਕਰ ਸਕਦੇ। ਇੱਧਰ ਥੋੜਾ ਠੰਡਾ ਤਾ।
ਅੰਕਲ, ਟਾਈਮ ਤਾਂ ਨਹੀਂ ਹੁੰਦਾ ਇਹਦਾ ਕੋਈ ਬੰਨਿਆ ਬਾਜੀ ਕਿਹੜਾ ਟਾਈਮ ਟੂਮ ਦਾ?
ਹਾਂ, ਟਾਈਮ ਕੋਈ ਨਹੀਂ ਹੈ।
ਬਸ ਗਰਮ ਕਰਕੇ ਉੱਪਰ ਰੱਖ ਕੇ ਨਾ ਆਪਣੇ ਆਪ ਠੰਡਾ ਹੋ ਜਾਣਾ।
ਆਪਣੇ ਆਪ ਠੰਡਾ ਹੋ ਜਾਣਾ ਠੰਡਾ। ਜੇ ਆਪਾਂ ਇਦਾਂ ਹੀ ਪਾਉਂਦੇ ਤਾਂ ਇਹਨੂੰ ਇੱਧਰ ਤੇ ਰੱਖ ਕੇ ਇੰਨਾ ਬਹਿ ਜਾਣਾ ਤਾਂ ਇਹਨੇ, ਜਾਂ ਉਰੇ ਸੱਟ ਮਾਰਨੀ ਸੀ ਇੱਧਰ ਤੋਂ ਉੱਠ ਜਾਣਾ ਤਾਂ ਇਹਨੇ।
ਹਾਂ।
ਲੌਕ ਨਹੀਂ ਤਾਂ ਹੋਣਾ। ਹੁਣ ਜਿਉਂ ਜਿਉਂ ਨਾਲੇ ਤਾਂ ਗਰਮ ਹੋ ਕੇ ਇਹ ਫੈਲ ਗਿਆ, ਨਾਲੇ ਜੇ ਜਿਉਂ ਜਿਉਂ ਠੰਡਾ ਹੋਣਾ ਨਾ ਇਹਦੇ ਪਰ ਵੀ ਟਾਈਟ ਹੋ ਜਾਣਾ। ਕਿਉਂ ਇਹਨੂੰ ਕਿਹੜਾ ਕੋਈ ਨਟ, ਦੇਖ ਲਓ ਕੋਈ ਨਟ ਨਹੀਂ ਲੌਕ ਕਰਨੇ ਨੂੰ ਵੀ ਕੱਲ ਘੁੰਮ ਨਾ ਜਾਵੇ।
ਆਰਾਮ ਨਾਲ। ਲੌਕ।
ਦੇਖ ਕੋਈ ਨਟ ਨਹੀਂ ਹੈ ਇਹਨੂੰ।
ਗਾਹਾਂ ਗਾਹਾਂ ਵੈਸੇ ਕਿਤੇ ਕਿਤੇ ਕਰ ਦਿੰਨੇ, ਇਹ ਐਲਕੀ ਵਾਲੇ ਬੋਲਟ ਦੇ ਦਿੰਨੇ, ਪਰ ਹੁਣ ਚੱਲਦਾ ਹੀ ਇਹੀ ਆ ਜ਼ਿਆਦਾਤਰ। ਅੱਜ ਤੱਕ ਤਾਂ ਆਏ ਨਹੀਂ ਕੋਈ ਬੋਲਟ ਬੋਲਟ, ਅੱਗੇ ਪਤਾ ਨਹੀਂ ਕਿਆ ਚੱਲੂਗਾ, ਪਰ ਚਾਹੀਦਾ ਸਾਨੂੰ ਆਹੀ ਹੈ।